ਲਓ ਬਾਈ, ਅੱਜ ਆਪਾਂ ਮੰਗਾ ਲਏ ਬੰਪਰ, ਬੰਪਰ ਮੰਗਾ ਲਏ ਦੋ ਟਰੈਕਟਰਾਂ ਦੇ ਆਪਣੇ ਦੇ।
ਓਏ ਆਹ ਤਾਂ ਖੋਲੋ।
ਆਹ ਲਓ ਵੀ ਕਰਾਂ, ਪਹਿਲਾਂ ਫਾਰਮ ਸੱਠ ਤੇ ਚੜਾਉਣ ਲੱਗੇ ਆ, ਦੱਸਿਓ ਵੀ ਕਿਵੇਂ ਲੱਗੂਗਾ।
ਬਾਹਰ ਚਲੋ।
ਚਲੋ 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 ਚਲੋ, ਚੱਕ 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 ਚੱਕ।
ਚੱਕੋ ਚੱਕੋ ਕਰਾਂ।
ਮੈਂ ਨਾ ਖਸਮ ਦਾਰੂ ਦਾ ਬਹੁਤ ਡਿੱਗਣ ਨਹੀਂ ਹੁੰਦਾ ਥੱਲੇ।
ਹੂੰ
ਬੰਪਰ ਕਹਿੰਦਾ ਚੱਕੀ ਦਾ ਨਹੀਂ।
ਲੈ ਵੀ ਬੜਾ ਘੈਂਟ ਆ ਓਏ ਘੋੜਾ ਬੰਪਰ ਓਏ।
ਸੋਹਣਾ ਲੱਗਦਾ ਓਏ।
ਨਾ ਇੱਕ ਨੰਬਰ ਗੱਲ ਬਣ ਗਈ। ਕਿਉਂ ਖੁਸ਼ ਹੈ? ਹੈ ਓਏ, ਇਹਦੇ ਜਾ ਕੇ ਮੇਰੇ ਕੋਲ ਜਾ ਕੇ ਤੂੰ
ਤਾਹਾਂ ਨੂੰ ਚੱਕੋ ਨਾ ਮੂਰੋ ਮੂਰੋ ਤਾਹਾਂ ਨੂੰ।
ਕੀ ਰਹਿ
ਇਧਰੋਂ
ਤੁਹਾਡੇ ਨਾਲ ਪਾਸ
ਤੇਰੀ ਫਰਮਾਇਸ਼ ਸੀ ਕਿੰਨੀ ਕ
ਪੈ ਜਾਣਗੇ ਸਾਡੇ, ਇਧਰੋਂ ਪੈ ਜਾਣਗੇ।
ਬਾਲੀ।
ਬਾਲੀ? ਕੀ ਫਰਮਾਇਸ਼ ਸੀ ਦੱਸ ਤਾਂ ਦੇ।
ਮਾੜਾ ਮੂੰਹ ਨੂੰ ਖਿੱਚੋ ਵੀ।
ਹੈ ਤੇ ਪਾਰਟੀ ਹੈ ਮੱਝ ਨਹੀਂ ਮਿਲਦੀ ਸੀ।
ਮੈਂ ਇਸ ਨਹੀਂ ਮਿਲਦੀ, ਮੱਝ ਨਹੀਂ ਮਿਲਦੀ ਸੀ ਇਹਦੇ ਬਿਨਾਂ।
ਹੈਂ ਓਏ, ਦੱਸ ਤਾਂ ਦੇ। ਇਹਦਾ ਜਾ ਕੇ ਮੇਰੇ ਕੋਲ ਦੱਸ ਤਾਂ ਦੇ।
ਇਹਨਾਂ ਦੀ ਮੈਂ ਇਹਦਾ ਕਿੱਲਾ ਪਟਾਈ ਕਮਲੇ
ਹੈ
ਕਿਹੜਾ ਪਾ ਦੇ, ਕੱਚੇ ਨਾਟ ਪਾ ਦੇ ਫਿਰ ਕਾ।
ਲਓ ਵੀ ਬੰਪਰ ਕਰਨ ਦੀ ਤਿਆਰੀ। ਅੱਜ ਆਪਾਂ ਨਵੇਂ ਬੰਪਰ ਮੰਗਾਏ ਦੋਵੇਂ ਟਰੈਕਟਰਾਂ ਦੇ।
ਮੈਂ ਇਹ ਤਾਂ ਕਿੱਲਾ ਪਟਾ ਗਈ ਸੀ।
ਨਾਲ ਬਾਈ ਆਈ ਕਹਿੰਦੇ ਪਾਰਟੀ ਚੱਲ ਰਹੀ ਆ, ਨਾਲ ਨਾਲ ਪਾਰਟੀ ਵੀ ਚੱਲੂ।
ਹਾਂਜੀ, ਕਿੱਥੋਂ ਆਏ ਜੀ ਆਪਾਂ? ਕਿਹੜਾ ਪਿੰਡ ਆ ਜੀ?
ਬਠਿੰਡੇ ਤੋਂ ਜੀ, ਬਠਿੰਡੇ ਤੋਂ।
ਬਠਿੰਡੇ ਤੋਂ ਤਾਂ ਹੈਗੇ ਜੀ, ਲੋਕਲ ਬਠਿੰਡੇ ਤੋਂ, ਵੱਡਾ ਬਠਿੰਡਾ ਸ਼ਹਿਰ ਤੋਂ।
ਉਹ ਬਸ ਬਠਿੰਡਾ ਆਪਣਾ ਜ਼ਿਲ੍ਹਾ ਹੀ ਆ, ਉਹ ਰਾਮਪੁਰਾ।
ਉਹ ਰਾਮਪੁਰਾ ਕਿਹੜੇ ਮਿਸਤਰੀ ਤੋਂ ਆਇਆ ਭਲਾ? ਅੱਛਾ ਜੀ, ਅੱਛਾ ਠੀਕ ਹੈ ਜੀ। ਤੇ ਕਿੰਨੇ ਕਿਲੋ ਦਾ ਇੱਕ ਆ ਵੀ?
ਇਹ ਤਾਂ ਗੱਲ ਗਲਤ ਆ।
ਹੈ ਓਏ ਕਰਨੀ ਕਿੰਨੇ ਦਾ?
ਇੱਕ ਕੁਆਂਟਲ ਪੱਚੀ ਕਿਲੋ ਦਾ, ਇੱਕ ਕੁਆਂਟਲ ਪੱਚੀ ਕਿਲੋ।
ਬਾਈ ਹੁਣ ਫੋਟੋ ਖਿੱਚ ਮੂਹਰੋਂ।
ਇੱਕ ਮਿੰਟ, ਪੱਚੀ ਕਿਲੋ ਦਾ
ਪ੍ਰਾਹੁਣਾ ਕਰਾਇਆ ਵਾ।
ਬਾਈ ਹੁਣ ਫੋਟੋ ਖਿੱਚ,
ਬਾਲਾ ਵੱਡਾ ਬੰਪਰ ਆ। ਹਾਂ
ਮੂਹਰੋਂ ਫੋਟੋ ਖਿੱਚ ਉਹਦੀ ਹੁਣ।
ਉਹ ਜੌਂਡੀ ਆ ਗਿਆ।
ਕਿਹਦੀ ਖਿੱਚਾਂਗੇ, ਉਹ ਸਾਡਾ ਧੰਦਾ ਹੈਗਾ।
ਉਹਦੇ ਪਹਿਲਾਂ
ਓਏ ਆਹ ਓਏ ਓਏ ਗੱਗੂ ਆਹ ਹੋ ਕਰੀ ਨਾ ਓਏ ਬੰਗਾ ਕੱਢ ਬੰਗਾ
ਇਹ
ਹਲੇ ਹਲੇ ਬੰਗਾ ਪਾਸੇ ਕਰ ਦੇ।
ਉਹ ਇਹਦੇ ਹੁੱਕ ਹੈਗੀ ਆ, ਉਹਦੇ ਹੈ ਹੀ
ਰੰਗ ਲਈ ਜਾਂਦਾ।
ਤਾਂ ਚੱਕੀ ਬਾਈ।
ਨਹੀਂ ਹੁੱਕ।
ਯਾਰ ਇਹਦੇ ਹੁੱਕ ਨਹੀਂ ਹੈਗੀ ਯਾਰ।
ਹੁੱਕ ਦੂਜੇ ਹੈਗੀ ਆ,
ਇਹ ਖੜਾ ਨਹੀਂ ਹੁੰਦਾ।
ਹੈ
ਇਹ ਲੋੜ ਹੀ ਨਹੀਂ ਟੋਸ਼ਨ ਪਾਈ।
ਦੂਜੇ ਕਿਹੜੇ ਘਰੇ ਪਿਆ, ਉਹਦੇ ਹੁੱਕ ਹੈਗੀ ਆ, ਇਹਦੇ ਹੈ ਨੀ।
ਲੈ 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 ਚੱਕ।
ਓਏ ਇਹਨਾਂ ਨੇ ਕੀ ਕਰਨਾ ਯਾਰ, ਪੰਦਰਾਂ ਮਣ ਦਾ ਦਾਣੇ ਪਾਉਣੇ ਆ ਹੁੱਕ ਨੂੰ।
ਇਹ ਹੁੱਕ ਵਾਲਾ ਕੰਮ ਹੈ, ਖੁੱਬ ਜੂ ਤਾਂ। ਹੈ
ਇਹਨਾਂ ਨੇ ਪੰਦਰਾਂ ਮਣ ਤੋਂ ਦਾਣੇ ਨਹੀਂ ਵੱਧ ਪਾਏ ਟਰਾਲੀ 'ਚ ਕਦੇ।
ਆ
ਇਹ ਗੱਗੂ ਪਾਇਆ ਕਰੂ ਵੱਧ।
ਹਾਂ,
ਨਾ ਪੰਦਰਾਂ ਮਣੀ ਦਾਣੇ ਪਾਉਣੇ ਵਾਲਾ।
ਇਹ ਪੰਦਰਾਂ ਮਣ ਹੀ ਪਾਉਂਦੇ ਆ ਦਾਣੇ ਇਹ।
ਓ ਆਇਆ ਹੈੱਡ, ਕਿੱਥੇ ਤੁਰਿਆ ਫਿਰਦਾ ਤੂੰ? ਦੇਖ ਲੈ ਮਰਜ਼ੀ ਹੈ ਤੇਰੇ। ਹੈਂ ਮੇਵਿਆਂ ਦੀ ਰੁੱਤ ਆਈ ਤੇ ਹੁਣ ਕਾਮਾਂ ਦੇ ਗਲ ਪੱਕ ਗਏ, ਤੇਰਾ ਤਾਂ ਕੰਮ ਉਹ ਆ ਸ਼ੇਰਾ।
ਨਾ ਆ ਗਿਆ ਬਸ, ਚੱਲਦੇ ਬਸ ਆ ਗਏ।
ਹੈਂ ਦੇਖ ਲੈ ਲੈ ਕਹਿੰਦੇ ਵੀ ਹੁਣ ਦੁੱਧ ਵੱਧ ਆਉਣ ਲੱਗ ਜੂਆ ਹਨਾ। ਲਾ ਫਰਕ ਪਊ ਕੋਈ?
ਹਾਂ ਜੀ, ਪੰਜ ਕਿਲੋ ਡੰਗ ਦਾ,
ਕਿੰਨਾ ਜੀ? ਕਿੰਨਾ?
ਪੰਜ ਕਿਲੋ ਡੰਗ ਦਾ ਫਰਕ ਪੈ ਜਾਊਗਾ।
ਇਹ ਪੰਜ ਕਿਲੋ ਡੰਗ ਦਾ ਫਰਕ ਪੈ ਜੂਗਾ।
ਦੁੱਧ ਦੁੱਧ ਦਾ ਸੌ ਗ੍ਰਾਮ ਡੰਗ ਵੱਧਦਾ,
ਠੀਕ ਹੈ,
ਨੀਚੇ ਨੀਚੇ
ਇਹਦੇ ਨਾਲ ਪਾਈਆ ਵਧੂ।
ਇਹਦੇ ਨਾਲ ਪਾਈਆ ਬਣੂਗਾ। ਗੱਗਿਆ ਬੰਪਰ ਲਾ ਤੇ ਹੁਣ ਆਪਣਾ ਲੀਟਰ ਰਹਿ ਗਿਆ।
ਲਵਾਵਾਂਗੇ,
ਕਦੋਂ ਲਵਾਏਗਾ?
ਕਿੱਥੇ?
ਨਾ ਤੈਨੂੰ ਲੰਡੀ ਚੂਹੀ ਦੇ ਦੀ ਗਿਆ।
ਗਾ ਮੰਗਾਣਾ ਓਏ, ਮੰਗਾਈਏ।
ਦੱਸ ਮੈਂ ਮੰਗਵਾ ਦੂੰ। ਸਿਰ ਸਿਰ ਕੀ ਕੀ ਇਰਾਦਾ ਦੇਖਣਾ?
ਦੇਖਦੇ ਆਂ,
ਹਾਂ ਜਾਂ ਨਾ?
ਲਵਾਵਾਂਗੇ।
ਲਵਾਵਾਂਗੇ ਪਾਲੀ, ਬੰਪਰ ਦਾ ਲਵਾਉਣਾ ਪਊ ਹੁਣ।
ਲਵਾ ਦਿਆਂਗੇ, ਲਵਾ ਦਿਆਂਗੇ।
ਆ ਜਾਂਦੇ ਬੰਦੇ ਕੋਲ
ਆ ਦੇਖੋ ਜੀ, ਖੜਕੀ ਜਾਂਦਾ ਧਾੜ ਧਾੜ ਹੋ ਰਿਹਾ ਥੌੜਾ ਤੇ
ਬਾਹਰ ਆ ਤਾਂ ਚੱਕਣਾ ਪਊਗਾ।
ਕਿਹੜੀ ਚੋਏ ਆ ਥੱਲੇ ਧਰੀ ਬੋਝ ਕੇ ਥੱਲੇ ਧਰੀ।
ਉਹ ਬਸ ਇਹਦੇ ਤਾਂ ਰਹਿ ਗਿਆ ਓਏ, ਛੋਟੇ ਦੇ ਤਾਂ ਲੱਗਿਆ ਨਹੀਂ ਓਏ, ਹਿੱਟ ਨਹੀਂ ਆਇਆ।
ਲੱਗਦਾ ਹੈਗਾ ਕੁਛ ਨਹੀਂ ਹੁੰਦਾ, ਐਂ ਚੱਲੂਗਾ।
ਹਾਂ ਐਂ ਚੱਲੂਗਾ। ਆਏ ਹਾਏ ਓਏ, ਲਾਈਟਾਂ ਲਵਾਉਣੀਆਂ ਉੱਤੇ?
ਲਵਾਵਾਂਗੇ ਲਾਈਟਾਂ ਵੀ ਯਾਰ, ਲਾਈਟਾਂ
ਲਾਈਟਾਂ ਤਾਂ ਲਵਾਵਾਂਗੇ,
ਹੈਂ
ਵੀ ਲੈ।
ਲਾਈਟਾਂ ਤਾਂ ਲਵਾਵਾਂਗੇ
ਕਿਹੜੀਆਂ ਲਾਈਟਾਂ ਲਵਾਉਣੀਆਂ? ਖੱਟੀਆਂ?
ਦੂਜੀਆਂ
ਕਿਹੜੀਆਂ? ਚਿੱਟੀਆਂ ਖੱਟੀਆਂ?
ਕਿਹੜੇ ਜੀ ਚਮਕ ਮਾਰਦੀਆਂ ਹੁੰਦੀਆਂ।
ਆਏ ਹਾਏ ਓਏ, ਕਿਹੜਾ ਉੱਲੂ ਲਾਈਟ ਉੱਲੂ ਲਾਈਟ ਹੈ।
ਕਾ ਆਉਂਦਾ ਗੱਪੀ?
ਹਾਂ
ਇਹਨੂੰ ਕਹਿ ਦੇ ਮਾੜਾ ਜਿਹਾ ਯਾਰ, ਗੱਪੀ ਆ।
ਆਹ ਉਹ ਮੂੰਹ ਨਹੀਂ ਹੈ।
ਐ ਬਾਈ, ਗੋਟੀ ਨਾਲ ਕਹੇ ਸਾਡੇ ਕੋਲ।
ਨਾ ਨਾ, ਐ ਨਹੀਂ ਅਸੀਂ ਕਹਿੰਦੇ। ਕਿਉਂ ਕਿਉਂ ਦੁੱਧ ਤਾਂ ਵੱਧ ਗਿਆ ਜੋਏ ਹੈ?
ਤਾਂ ਵਧ ਗਿਆ ਕਹਿੰਦਾ।
ਖੜੇ ਖੜੇ ਉਰੇ ਆ।
ਉਹਨਾਂ ਨੂੰ ਜਵਾਬ ਦੇ ਦੇ।
ਕਿੰਨਾ ਵੱਧ ਗਿਆ?
ਅੱਜ ਲਿਖ ਦੇ ਫਿਰ
ਕਿੱਲੋ ਵੱਧ ਗਈ ਮੱਝ।
ਕਿਲੋ ਮਲਾ ਮੁੰਡੇ ਬੜਾ ਤਾਵਲਾ ਸੀ ਨਾ ਓਏ, ਕਿੰਨਾ ਜ਼ੋਰ ਲੱਗ ਗਿਆ ਸੀ।
ਬਥੇਰਾ ਲੈ।
ਹੁਣ ਬੁੜਾ ਨਹੀਂ ਕੋਈ ਕਹੂਗਾ
ਆਏ ਨਹੀਂ ਓਏ।
ਬੋਲੀ ਜਾਂਦਾ ਤਾਂ ਬੋਲੀ ਜਾਂਦਾ।
ਹੈ ਓਏ? ਹੈ ਕੀ ਕਹਿੰਦਾ ਤੇਰਾ ਦਾਦਾ? ਦੱਸੀ ਮਾੜਾ ਮੈਨੂੰ, ਇੱਧਰ ਦੀ ਹੋਈ ਹੈ ਓਏ। ਕੀ ਕਹਿੰਦਾ ਡਾਕਟਰ ਸਾਹਿਬ?
ਕਹਿੰਦਾ ਕੰਮ ਖੜਾ ਸੀ ਇਹਦੇ ਬਿਨਾ, ਕੰਮ ਖੜਾ ਸੀ ਕਹਿੰਦਾ ਇਹਦੇ ਬਿਨਾ, ਬੰਪਰ ਬਿਨਾ।
ਹੈ ਕਿਹਦੇ ਬਿਨਾ? ਅੱਛਾ, ਫੇਰ ਵਧੀਆ ਸੀ ਹੈ, ਜਮਾ ਕੰਮ ਟੇਢਾ ਹੋਇਆ ਪਿਆ।
ਵਧੀਆ ਤਾਂ ਸੀ ਕਹਿੰਦਾ। ਹੂੰ। ਓਏ ਮੂਰੇ ਆਉਣਗੇ ਯਾਰ ਇਹ
ਚੱਕੋ ਚੱਕੋ ਚੱਕੋ
ਕੀ ਚੱਕੋ?
ਮੋਟੇ
ਚੱਕੋ
ਕੈਮੇ ਕੈਮੇ ਜਾ ਗੱਡੀ, ਕੈਮੇ ਗੇਅਰ ਚ, ਕੈਮੇ ਗੇਅਰ ਚ ਗੱਡੀ।
ਇਹ ਪੰਜਵੇਂ ਚ ਪੰਜਵੇਂ ਚ ਪੰਜਵੇਂ ਚ ਆ ਖੋਲੋ ਨਟ,
ਆਹ ਉਹ ਕਹਿੰਦਾ ਪੰਜਵੇਂ ਚ ਆ ਓਏ। ਨਾ ਇਹਨੇ ਪੰਜਵਾਂ ਪਾ ਰੱਖਿਆ। ਹੂੰ
ਲੈ ਚੱਕੋ ਯਾਰ ਆਜੋ।
ਨਟ ਖੋਲੋ ਨਟ।
ਰੌਲਾ ਤਾਂ
ਹੱਥ ਚੱਜ ਦੇ ਪਹਿਲਾਂ ਸੀ, ਹੁਣ ਤਾਂ ਮਸਲਾ ਬਣ ਗਿਆ ਏ।
ਹਾਂ। ਓਏ ਓਏ ਆਹ ਚੱਕ ਚੱਕ ਪਾਥ ਪਾਥ ਚੱਲ ਪਾ ਪਾਥ ਚੱਲ।
ਰੌਲਾ ਤਾਂ ਪਹਿਲਾਂ ਸੀ, ਹੁਣ ਤਾਂ ਮਸਲਾ ਬਣ ਗਿਆ ਏ।
ਅਰੇ
ਕੱਲ ਕੱਟ ਮਰਵਾ ਦੋ।
ਮੱਲਾ ਤੇਰੀ ਫੂਕ ਪਹਿਲੀ ਨਿਕਲ ਗਈ ਪੰਜਵੇਂ ਤੋਂ।
ਇਹ ਤਾਂ ਕੱਲੇ ਹੀ ਚੱਕ ਕੇ ਮੈਂ ਧਰ ਦੂੰ ਯਾਰ, ਕੀ ਕਿੱਡੀ ਗੱਲ ਆ ਇਹ।
ਫੇਰ ਠੀਕ ਆ।
ਹੂੰ ਬੱਲੋ, ਇੱਕ ਕੁਇੰਟਲ ਵੀਹ ਕਿਲੋ ਤਾਂ ਮੈਂ ਉਹੀ ਚੱਕ ਲੈਣਾ।
ਇੱਕ ਮਿੰਟ ਵੀਹ ਕਿਲੋ, ਇੱਕ ਮਿੰਟ ਵੀਹ ਕਿਲੋ ਦਾ ਚੱਕ ਕੇ ਲੈ ਜਾ ਤੇਰਾ ਤੇਰਾ,
ਓਏ ਨੀਵਾਂ ਕਰੋ ਮੂਰੇ, ਨੀਵਾਂ
ਮੈਂ ਪੱਕੀ ਗੱਲ ਆ, ਮੈਂ ਤਾਂ ਹੁਣ ਲੈ ਜੂ।
ਚੱਕ ਕੇ ਲੈ ਤੇਰਾ ਤੇਰਾ। ਹਾਂ ਉਹ ਚੱਕ ਕੇ ਫਿੱਟ ਕਰ ਦੇ ਤੇਰੀ ਤੇਰਾ।
ਬਸ ਠੀਕ ਆ ਫਿਰ, ਬਸ ਠੀਕ ਆ।
ਹਾਂ
ਸਣੇ ਟਰੈਕਟਰ ਹਨਾ ਓਏ।
ਹੂੰ ਥਣੇ ਟਰੈਕਟਰ
ਆ ਟਰੈਕਟਰ ਧੋ ਦੀ ਤੂੰ, ਟਰੈਕਟਰ ਤੇਰੀ ਜ਼ਿੰਮੇਵਾਰੀ ਆ ਧੋਣ ਦੀ, ਜਾ ਕੇ ਫਿੱਟ ਕਰਤਾ ਇਹ।
ਬਸ ਠੀਕ ਆ, ਧੋਣਾ ਵੀ ਮੈਨੂੰ ਜ਼ਿੰਮੇਵਾਰੀ ਆ।
ਅੱਲਾ ਵੀ ਕਰਤਾ ਫਿੱਟ। ਲੋ ਵੀ ਤੁਹਾਨੂੰ ਆਹ ਦਿਖਾਈਏ ਟਰੈਕਟਰ ਦੀ ਦੱਸਿਓ ਡੁੱਸ।
ਹਾਂਜੀ
ਹੁਣ ਟਰੈਕਟਰ ਦੁੱਧ ਵੀ ਵਾਜੂਗਾ ਤੇ ਜ਼ੋਰ ਵੀ ਵੱਧ ਲਾਊਗਾ ਨਾ ਡਿੱਗਮਾ ਬਾਈ। ਆਹ ਟਾਇਰ ਵੱਡੇ ਪਾਉਣੇ ਪੈਣਗੇ ਹੁਣ, ਹਨਾ ਕਰਨੀ? ਟਾਇਰ ਵੱਡੇ ਪਾਉਣੇ ਪੈਣਗੇ। ਨਾ ਨਾ ਚੱਕਦਾ ਨਹੀਂ, ਚੱਕਦਾ ਨਹੀਂ।
ਅਲੀ ਓਏ,
ਡੋਸੀ ਨਹੀਂ ਬਣੀ ਓਏ।
ਹਾਂ
ਉਹ ਟੁੱਚ ਮੁਚੂ ਦੋਸੀ ਨਹੀਂ ਬਣੀ
ਹਾਂ ਮੈਂ ਜਿਹੜਾ ਦੇਵਾਂ ਇਹਦੇ ਤੇ ਟਰੈਕਟਰ
ਦੇ ਆ ਦੇ ਆ ਦੇ ਆ।
ਹੈ, ਬਣੀ ਨਹੀਂ ਹੈ। ਚੱਜ ਨਾਲ ਬੋਲ ਕੇ ਦੱਸ ਹੈ, ਬਣੀ ਨਹੀਂ ਇਹ ਗੱਲ।
ਨਾਲੇ ਹਲੇ ਗੱਲ ਨਹੀਂ ਬਣੀ। ਜੇ ਟਾਇਰ ਵੱਡੇ ਹੋ ਜਾਣ ਫੇਰ ਬੜੀ ਘੈਂਟ ਬਣੇਗੀ।
ਤੇਰਾ ਦਾਦਾ ਕਹਿੰਦਾ ਉਹ ਦੱਸ ਫਿਰ।
ਦਾਦੇ ਨੇ ਤਾਂ ਕੀ ਕਹਿਣਾ,
ਨਹੀਂ ਦਾਦਾ ਕਹਿੰਦਾ ਦੁੱਧ ਹੁਣ ਵੱਧ ਆ ਜੂ, ਐ ਤਾਂ ਕਹੀ ਆ।
ਨਾ
ਦੁੱਧ ਨਾ ਵੱਧ ਗਈ ਦੋ ਕਿਲੋ।
ਦੋ ਕਿਲੋ ਕਹਿੰਦਾ ਵਧੀਆ, ਪੰਜ ਕਿਲੋ ਵਧੀਆ।
ਦੋ ਕਿਲੋ ਵੱਧ ਗਈ ਦੁੱਧ।
ਬਿਲਿਆ ਓਏ ਆ ਬਾਈ ਕਹਿੰਦਾ
ਹਾਂ
ਹਾਂ
ਕਿ ਮੈਂ ਟਰੈਕਟਰ ਚੱਕ ਨੂੰ ਡੱਬਾ ਦਾਰੂ ਦਾ ਦੇਣਾ ਪਊ।
ਡੱਬਾ ਦਾਰੂ ਦਾ ਦੇ ਦੇ ਚੱਕ ਟਰੈਕਟਰ।
ਨਾ ਨਾ ਇੱਥੇ ਮੈਂ ਤੈਨੂੰ ਗੱਲ ਉਲਟ ਹੋ ਗਿਆ ਨਾ ਰੂਲ।
ਚੱਲ ਚੱਕ ਚੱਕ, ਜੇ ਨਾ ਚੱਕਿਆ ਗਿਆ ਫੇਰ
ਨਾ ਨਾ ਚੱਕਿਆ ਜਾਵੇ ਨਾ ਜਾਵੇ,
ਇਹ
ਫਿਰ ਤੂੜੀ ਅੰਦਰ ਪਾਉਣੀ ਪਊ।
ਗੱਲ ਸੁਣ, ਚੱਕਿਆ ਜਾਵੇ ਨਾ
ਇਹ ਐ ਕਹਿੰਦਾ ਕਹਿੰਦਾ ਜੇ
ਹਾਂ
ਜਾਵੇ ਵੀ ਡੱਬਾ ਦਾਰੂ ਇਹਦਾ ਲੱਗੂ, ਸੁੱਕ ਲੱਗਦੀ ਹਰੀ ਲਾਦੀ ਉੱਤੇ।
ਚੱਕਤਾ ਤੈਨੂੰ ਲਿਆਉਣਾ ਪਊ, ਕਹਿੰਦਾ ਇਹ ਨਾ ਚੱਕੇ ਕਹਿੰਦਾ ਅਸੀਂ ਦੇਵਾਂਗੇ।
ਹਾਂ ਹਾਂ ਨਾ ਚੱਕੇ ਸੀ ਦੇਵਾਂਗੇ। ਚੱਲ ਹੂੰ ਹਾਂ ਲੈ ਲੈ ਚੱਲ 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 ਚੱਲ।
ਆ ਗੱਲ ਤੇਰੇ ਵਾਲੀ ਆ ਹਨਾ। ਪਾਸੇ ਨੂੰ ਜੇ ਨਾ ਚੱਕਿਆ ਤਾਂ ਇਹ ਦੇਣਗੇ।
ਹਾਂ ਹਾਂ ਚੱਕ ਚੱਕਦਾ ਓਏ।
ਇਹ ਲਓ ਵੀ ਤੁਸੀਂ ਲਿਆ ਕੇ ਦਿਓ ਹੁਣ ਤਾਂ।
ਪੇਗ ਲੱਗਿਆ ਕਿਤੇ ਤੀਜਾ ਨਾ ਪੈ ਜੇ ਪੰਜਵੇਂ ਚ, ਮੈਨੂੰ ਦੱਸਾਂ ਢੂਈ ਹਲਿਆ ਲੈ, ਮੁੜ ਕੇ ਰੋਟੀਆਂ ਵੀ ਨਹੀਂ ਦੇਣੀਆਂ ਔਲਾਦ ਨੇ।
ਗੱਲ ਤੇਰੇ ਵਾਲੀ ਆ।
ਹਾਂ ਤੇ ਮੁੜ ਕੇ ਟੁਕੜਿਆਂ ਕੰਨੀ ਵੀ ਭੁੱਖਾ ਮਰੇਗਾ।
ਨਾ ਮੈਂ ਤਾਂ ਮੈਂਬਰ ਤੋਂ ਲੈ ਲੂੰਗਾ, ਮੈਂ ਤਾਂ ਖਾਲਸੇ ਤੋਂ ਲੈ ਲੂੰ।
ਕਿਉਂ ਖਾਲਸਾ ਕਿਵੇਂ ਆ? ਖਾਲਸੇ ਤੋਂ ਲੈ ਹਟੇ ਲਾਉਣਾ ਜੌਂਡੀ ਯਾਰ ਤੇ ਫਿਰ
ਖਾਲਸਾ
ਆਪਾਂ ਨਹੀਂ ਲਾਉਂਦੇ ਇਹਦੇ ਵੇਟ ਨਹੀਂ।
ਹੈਂ? ਵੇਟ ਕਿਉਂ ਨਹੀਂ?
ਉਹ ਜੌਂਡੀਅਰ ਚ ਭਾਰ ਨਹੀਂ, ਮੂਹਰੇ ਚੱਕੀ ਜਾ ਕਰੂ।
ਮੂਹਰੇ ਕੋਲ ਚੱਕੀ ਜੋ ਤਿੰਨ ਬੋਰੀਆਂ ਧਰਤੀਆਂ ਤੂੰ।
ਮਾੜੇ ਨੱਟ ਉੱਤੇ ਤੋਂ ਢਿੱਲੇ ਕਰਕੇ ਤੱਕ।
ਕਿਉਂ?
ਇਹਦਾ ਘਰ ਦਾ ਮਿਸਤਰੀ ਕੀ ਦਾ
ਕਿੰਨਾ ਕਿੰਨਾ ਦੁੱਧ ਵੱਧ ਗਈ?
ਦੋ ਦਾ ਨਾਲ ਕੀ ਹੋ ਜੂ?
ਉੱਚੀ ਬੋਲ ਬਣਾਇਆ। ਕਿੰਨਾ ਦੁੱਧ ਵੱਧ ਗਈ ਓਏ?
ਦੋ ਕਿਲੋ ਵੱਧ ਗਈ।
ਦੋ ਕਿਲੋ, ਦੋ ਕਿਲੋ ਦੁੱਧ ਵੱਧ ਗਈ ਮੈਂ ਇਸ ਤੇ ਕਹਿੰਦਾ ਨਾਲੇ ਟਰੈਕਟਰ ਭਾਰੀ ਹੋ ਗਿਆ। ਹਾਂ,
ਆ
ਇੱਕ ਕੁਆਂਟਲ ਬਾਰਾਂ ਕਿਲੋ ਦਾ।
ਕਿਹੜਾ ਪਹਿਲਾਂ ਵਾਲਾ? ਤੇ ਇਹ ਫੇਰ ਫਿੱਟ ਨਹੀਂ ਆਇਆ?
ਇਹ ਫੇਰ ਨਹੀਂ ਫੱਟੇਗਾ।
ਚੱਕਰ ਕੀ ਹੈ, ਦੱਸੋ ਮੈਨੂੰ।
ਇਹ ਯਾਰ ਬਲਵੰਤ ਨੇ ਕੱਚੇ ਜਿਹੇ ਬੰਦਿਆਂ ਦੇ ਫਸਾ ਦੇ।
ਓਏ ਚਾਚਾ,
ਉਹ ਨਟ ਨਹੀਂ ਫੱਟਾ ਇਹਦੇ ਪਾਸੇ ਵਾਲੇ ਸੱਟਾ ਕੇ ਮੂਹਰਲੇ ਹੁੱਕ ਵਾਲੇ
ਨਟ ਨਹੀਂ ਆਉਂਦੇ ਮੂਹਰੇ
ਆ ਮੁੰਡੇ ਨੇ ਕਹਿਣਾ ਦੋ ਕਿਲੋ ਦੁੱਧ ਵੱਧ ਗਈ ਮੈਂ ਸੱਜ।
ਆ ਬੰਪਰ ਵੱਡਾ ਲਵਾਈ ਤੂੰ।
ਹਾਂ, ਪੁੱਛ ਲਾ।
ਮੈਂ ਇਹ ਤਾਂ ਛਾਲਾ ਮਾਰੀ ਜਾਂਦੀ ਆ ਘਰੇ, ਇੱਕ ਇੱਕ ਦੋ ਟਰੈਕਟਰ ਆਊ।
ਉੱਚੀ ਬੋਲ,
ਹਾਂ ਓਏ,
ਹਾਂ ਓਏ, ਉਹ ਮਾਰ ਕੇ ਛਾਲ ਫਿਰ ਦੇਣਾ।
ਮਾੜੀ ਉੱਚੀ ਬੋਲ।
ਲਾ ਹੀ ਬੰਪਰ ਲਾ ਤੇ ਜੌਂਡੀਅਰ ਦੀ ਦੋਸਤੋ ਦੇਖੋ।
ਮੈਂ
ਹਾਂ ਵੀ ਮੜਾ ਇਧਰ ਜੌਂਡੀਅਰ ਦੇ ਦੇਖਿਓ ਜਰਾ।
ਲਓ ਜੀ।
ਤੇ ਆਪਾਂ ਟਰੈਕਟਰ ਦੀ ਮੋਡੀਫਿਕੇਸ਼ਨ ਕਰ ਰਹੇ ਹਾਂ ਹੁਣ।
ਤੇਰੇ ਸੰਨ ਇੰਚ ਦਾ ਸੰਨ ਪਿਆ ਯਾਰ।
ਹੂੰ
ਕਿ ਕਿਹੜੀ ਜੱਗ?
ਬਈ ਅੱਗੇ।